ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚਿਆਂ ਨੂੰ ਪੜ੍ਹਨਾ ਨਹੀਂ ਆਉਂਦਾ। Who is responsible? Ma'am, ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ? ਮੈਂ ਵੀ ਹਾਂ ਹਾਂ first ਵਿੱਚ ਕੀ ਸਿਖਾਉਂਦੇ ਆ, ਦੱਸੋ?
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਆੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਹਾਂ, ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ, ਇਹ ਕਹਿੰਦੇ ਟੀਚਰ ਤੋਂ। ਮੈਂ ਐਜ਼ ਐਜੂਕੇਸ਼ਨ ਮਿਨਿਸਟਰ ਯਾਨੀ ਅਸੀਂ ਸਾਰਾ ਕੁਝ ਲਾਇਆ ਹੋਇਆ ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹਾਂ।
ਮੈਮ ਅੱਠ ਤੁਸੀਂ ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ ਅਠਾਰਾਂ ਦਾ ਮੈਨੂੰ ਚਾਹੀਦਾ ਡਿਟੇਲ ਕਿ ਅਠਾਰਾਂ ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ। ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ? ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਤਿੰਨ ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ?
ਇਹੀ ਹੋਇਆ ਸਰ ਵੀ ਇੱਥੋਂ ਜੋ ਟੀਚਰ ਸੀ ਜੋ।
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਤੁਹਾਡੇ ਕੋਲ ਤਿੰਨ ਟੀਚਰ ਬੈਠੇ ਨੇ, ਤਿੰਨ ਸਾਲ ਤੋਂ ਬੱਚੀ ਪੜ੍ਹ ਰਹੀ ਹੈ। ਦੱਸੋ, she is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨਿਆ ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। ਤਿੰਨ ਸਾਲ ਤੋਂ ਉਹ ਇੱਥੇ ਹੈ। ਤੁਸੀਂ ਕੀ ਸਿਖਾਇਆ ਉਹਨੂੰ ਤਿੰਨ ਸਾਲ ਤੋਂ? ਬੱਚਾ ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ?
ਰੋਸ਼ਨੀ।
ਰੋਸ਼ਨੀ। ਪੁੱਤ ਇੱਧਰ ਆ। ਕੀ ਆਂਦਾ ਬੇਟਾ ਤੈਨੂੰ?
ਊੜਾ
ਹਾਂ, ਆਂਦਾ ਸਾਰਾ?
A B C.
ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੇ?
ਮੈਨੂੰ ਆਉਂਦਾ।
ਕਿਉਂ ਨਹੀਂ ਆਂਦਾ ਪੁੱਤ?
ਸੋਲ੍ਹਵਾਂ ਲੈਸਨ ਆਉਂਦਾ?
ਪੜ੍ਹੋ ਪੁੱਤ, ਆਉਂਦਾ ਆ।
ਜੀ ਸਰ ਜੀ, ਸੋਲ੍ਹਵਾਂ ਕੱਢ ਕੇ ਦੇਖੋ, ਇਹਨੂੰ ਆਉਂਦਾ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੇ ਇਹਨੇ ਯਾਦ ਕੀਤਾ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ ਸੋਲਵਾਂ ਉਹ ਯਾਦ ਕਰਾਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ ਅਠਾਰਾਂ ਚੋਂ ਸੱਤ ਬੱਚੇ ਇਹਨੂੰ ਆਂਦਾ ਜੀ, ਬੱਚੇ ਸੱਤ ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਸਮਰੱਥ ਦੀ ਉਹ? ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚਿਆਂ ਨੂੰ ਪੜ੍ਹਨਾ ਨਹੀਂ ਆਂਦਾ। Who is responsible? Ma'am, ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ? ਮੈਂ ਵੀ ਹਾਂ ਹਾਂ first ਵਿੱਚ ਕੀ ਸਿਖਾਉਂਦੇ ਆ, ਦੱਸੋ?
ਸਰ, ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੇ ਆੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਹਾਂ, ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ, ਇਹ ਕਹਿੰਦੇ ਟੀਚਰ ਤੋਂ। ਮੈਂ ਐਜ਼ ਐਜੂਕੇਸ਼ਨ ਮਿਨਿਸਟਰ ਯਾਨੀ ਅਸੀਂ ਸਾਰਾ ਕੁਝ ਲਾਇਆ ਹੋਇਆ ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹਾਂ।
ਮੈਮ ਅੱਠ ਤੁਸੀਂ ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ ਅਠਾਰਾਂ ਦਾ ਮੈਨੂੰ ਚਾਹੀਦਾ ਡਿਟੇਲ ਕਿ ਅਠਾਰਾਂ ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ। ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ? ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ? ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਤਿੰਨ ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ।
ਤੂੰ ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਤਿੰਨ ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ?
ਇਹ ਹੋਇਆ ਸਰ ਵੀ ਇੱਥੋਂ ਜੋ ਟੀਚਰ ਸੀ ਜੋ
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਟੀ- ਤੁਹਾਡੇ ਕੋਲ ਆਹ ਤਿੰਨ ਟੀਚਰ ਬੈਠੇ ਨੇ, ਤਿੰਨ ਸਾਲ ਤੋਂ ਬੱਚੀ ਪੜ੍ਹ ਰਹੀ ਹੈ। ਦੱਸੋ, she is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨਿਆ, ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। ਤਿੰਨ ਸਾਲ ਤੋਂ ਉਹ ਇੱਥੇ ਹੈ। ਤੁਸੀਂ ਕੀ ਸਿਖਾਇਆ ਉਹਨੂੰ ਤਿੰਨ ਸਾਲ ਤੋਂ? ਬੱਚਾ, ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ?
ਰੋਸ਼ਨੀ।
ਰੋਸ਼ਨੀ ਪੁੱਤ, ਇੱਧਰ ਆ। ਕੀ ਆਂਦਾ ਬੇਟਾ ਤੈਨੂੰ? ਹਾਂ, ਆਂਦਾ ਸਾਰਾ?
A B C.
ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚੇ, ਕਿਉਂ ਨਹੀਂ ਪੜ੍ਹ ਪਾਉਂਦੇ? ਕਿਉਂ ਨਹੀਂ ਆਂਦਾ ਪੁੱਤ?
ਸੋਲ੍ਹਵਾਂ ਲੈਸਨ ਆਉਂਦਾ?
ਪੜ੍ਹੋ ਪੁੱਤ, ਆਉਂਦਾ ਆ।
ਜੀ ਸਰ ਜੀ, ਸੋਲ੍ਹਵਾਂ ਕੱਢ ਕੇ ਦੇਖੋ, ਇਹਨੂੰ ਆਉਂਦਾ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੇ ਇਹਨੇ ਯਾਦ ਕੀਤਾ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ ਸੋਲ੍ਹਵਾਂ ਉਹ ਯਾਦ ਕਰਾਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ ਅਠਾਰਾਂ ਚੋਂ ਸੱਤ ਬੱਚੇ ਇਹਨੂੰ ਆਂਦਾ ਜੀ, ਬੱਚੇ ਸੱਤ ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਸਮਰੱਥ ਦੀ ਉਹ?